ਬੇਬੀ ਆਂਟੀ ਉੱਠ ਈ ਗਈ ਪੌੜੀਆਂ ਤੋਂ, ਮੈਂ ਹਲੇ ਵੀਡੀਓ ਸ਼ੁਰੂ ਕੀਤੀ, ਦਵਾ ਦਵ ਵੇਖਿਆ ਕੈਮਰਾ ਤੇ ਉੱਠ ਗਈ। ਤੁਸੀਂ ਬਹਿੰਦੇ ਈ ਕਿਉਂ ਤੁਸੀਂ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦੇ? ਵਧੀਆ, ਠੀਕ ਠਾਕ, ਚੜ੍ਹਦੀ ਕਲਾ। ਅੱਜ ਦੋ ਤਿੰਨ ਕੰਮ ਵਾ, ਅਸੀਂ ਚੱਲੇ ਆਂ ਜ਼ਰੂਰੀ ਕਰਨ, ਤੇ ਉਹ ਤੁਹਾਨੂੰ ਅਸੀਂ ਗੱਡੀ 'ਚ ਬਹਿ ਕੇ ਦੱਸਦੇ ਆਂ ਕੀ ਆ। ਪਹਿਲਾਂ ਕਮਰੇ ਦਾ ਕਿੰਨਾ ਕੁ ਕੰਮ ਹੋਇਆ, ਮੈਂ ਉਹ ਵਿਖਾਉਣਾ। ਉਹ ਵੀਰ ਕਿੱਥੇ ਆ ਯਾਰ ਪਰਨੇ ਵਾਲਾ? ਆਹ ਵੀਰ ਬੜਾ ਵੀਡੀਓ ਮੇਰੀਆਂ ਵੇਂਹਦਾ, ਇਹ ਤੇ ਪਹਿਲਾਂ ਵੀ ਮੈਨੂੰ ਕਹਿੰਦਾ ਸੀਗਾ ਕਿ ਮੈਂ ਵੀ ਬਣਾਉਣਾ ਚੈਨਲ। ਤੇ ਆਹ ਭਾਜੀ ਹੁਣੀ ਕੰਮ ਕਰਨ ਡਏ ਆ, ਕਾਫੀ ਹੱਦ ਤੱਕ ਕਮਰੇ ਦਾ ਕੰਮ ਹੋ ਗਿਆ ਵਾ ਤੇ ਭਾਜੀ ਸ਼ਰਮਾ ਗਏ ਨਾਲ ਈ ਐ। ਉਧਰੋਂ ਅਲਮਾਰੀ ਵੀ ਆਲਮੋਸਟ ਬਣ ਗਈ ਆ, ਬਸ ਦਰਵਾਜ਼ੇ ਲੱਗਣ ਵਾਲੇ ਆ। ਇਧਰੋਂ ਵੀ ਛੱਤ ਦਾ ਕੰਮ ਹੋ ਗਿਆ ਤੇ ਆਹ ਸਾਈਡ ਯਾਰ ਅੱਗੇ ਨਾ PVC ਕੀਤੀ ਸੀ ਬਾਕੀ ਸਾਈਡਾਂ ਤੇ, ਤੇ ਇਧਰਲੀ ਸਾਈਡ ਆਈਡੀਆ ਚੇਂਜ ਕਰਕੇ ਤੇ ਆਪਾਂ ਲੂਵਰ ਲਾ ਤੇ ਆ। ਹੁਣ ਪੂਰਾ ਕੰਪਲੀਟ ਹੁੰਦਾ ਫਿਰ ਵੇਹਨੇ ਆਂ ਕਿੱਦਾਂ ਦਾ ਬਣਦਾ ਨਾ। ਇੱਕ ਯਾਰ ਭਾਜੀ ਮੇਰੇ, ਮੈਂ ਆਹ ਬੈੱਡ ਤੇ ਇਦਾਂ ਦਾ ਨੀਵਾਂ ਬਣਵਾ ਲਿਆ ਵਾ, ਮਤਲਬ ਇਹ ਬੈੱਡ ਦਾ ਆਈਡੀਆ ਸਿਰਫ ਮੇਰਾ, ਇਹ ਤੇ ਸਾਡੇ ਕੋਈ ਵੀ ਨਹੀਂ ਪਸੰਦ ਕਰਨ ਡਿਆ ਇਹਨੂੰ। ਜਿਹੜਾ ਆਉਣ ਡਿਆ ਕਹਿੰਦੇ ਨੀਵਾਂ ਬਣਾ ਤਾ ਵਾ ਬੈੱਡ।
ਨਹੀਂ ਨਹੀਂ ਭਾਈ, ਚੱਲਦਾ ਅੱਜ ਕੱਲ੍ਹ ਏਦਾਂ।
ਓਏ ਮੈਂ ਆਖਣ ਡਿਆ ਵੀ ਨਵੇਂ ਟ੍ਰੈਂਡ ਦੇ ਅਕੋਰਡਿੰਗ ਕਹਿੰਦੇ ਜ਼ਿਆਦਾ ਨੀਵਾਂ ਬਣਾ ਤਾ ਵਾ। ਕੋਈ ਕਹੀ ਜਾਂਦਾ ਇਹਦੇ ਥੱਲੇ ਪੈਰ ਲਾ ਦਿਓ, ਕੋਈ ਕੁਛ ਕਹੀ ਜਾਂਦਾ, ਕੋਈ ਕੁਛ ਕਹੀ ਜਾਂਦਾ ਵਾ। ਨਹੀਂ, ਪਰ ਇਹ ਜਦੋਂ ਕੰਪਲੀਟ ਹੋ ਗਿਆ ਮੈਨੂੰ ਪਤਾ ਵਾ ਇਹ ਵਧੀਆ ਲੱਗਣਾ ਵਾ। ਇਹਦੇ ਉੱਤੇ ਗੱਦਾ ਹੈ ਨਾ, ਇੰਨਾ ਉੱਚਾ ਹੋ ਜਾਣਾ ਜਿੱਥੇ, ਹਾਂ, 1 ਫੁੱਟ ਦਾ ਇਹਦੇ ਉੱਤੇ ਗੱਦਾ ਲੱਗ ਜਾਣਾ ਵਾ।
ਬਾਕੀ ਚੀਜ਼ ਭਾਈ ਬਣ
ਫੇਰ ਈ, ਫੇਰ ਈ। ਚੱਲੀਏ? ਬਸ ਕਰ ਵੀਰ ਮੇਰਾ, ਕੜਕ ਕੜਕ ਲਾਈ ਕਿੱਦਾਂ। ਚਲੋ ਚਲੋ ਮੰਮੀ, ਚੱਲੀਏ ਫਿਰ। ਕਿੱਧਰ ਜਾਈ ਜਾਂਦੇ ਹੁਣ? ਚੱਲੇ ਕਿੱਧਰ ਆ ਪਹਿਲਾਂ ਹੁਣ ਦੱਸੋ ਤੁਸੀਂ।
ਜਾਣਾ ਆਪਾਂ ਏਦਾਂ ਵਾ ਵੀ ਕੰਮ ਤੇ ਦੋ ਤਿੰਨ ਵਾ। ਆਪਾਂ ਐਂ ਦੀ ਜਾਣਾ ਵਾ, ਪਹਿਲਾਂ ਸਰ੍ਹਾਣੇ ਬਣਨੇ ਦੇਣੇ ਉੱਥੇ।
ਅੱਛਾ।
ਫੇਰ ਬਾਰੀਏ ਜਾਣਾ, ਅਮਨ ਦੀ ਦਵਾਈ ਲੈਣੀ ਤੇ ਫੇਰ ਬਾਬੇ ਬਕਾਲੇ ਜਾਣਾ, ਉੱਥੋਂ ਥੋੜੇ ਬਹੁਤੇ ਕੱਪੜੇ ਲੈਣੇ ਆ।
ਮੇਨ ਗੱਲ ਮੁੱਕਦੀ ਇਹ ਆ ਕਿ ਬਾਬੇ ਬਕਾਲੇ ਜਾਣਾ ਤੇ ਕੱਪੜੇ ਲੈਣੇ। ਮੇਰੇ ਹੁਣ ਤੁਸੀਂ ਵਲੌਗ ਵੇਖੇ ਹੋਣੇ ਆ, ਪਿਛਲੇ ਚਾਰ ਪੰਜ ਵਲੌਗ ਪਿੱਛੇ ਬਣ ਗਏ ਆ ਜਿਹੜੇ ਸ਼ਾਪਿੰਗ ਹੋਣ ਡਈ ਵਿਆਹ ਦੀ।
ਭਰਾਵਾ।
ਇਹ ਵਿਆਹ ਦੀ ਸ਼ਾਪਿੰਗ ਹੋਣ ਡਈ ਜਿਹੜੀ। ਐਵੇਂ ਅੱਜ ਫੇਰ ਓਸੇ ਕੰਮ ਨੂੰ ਚੱਲੇ ਆ, ਕੱਪੜੇ ਲੈਣ ਈ ਜਾਣਾ ਅੱਜ ਫੇਰ।
ਸਿਆਲ ਵਾਲੇ ਲੈਣੇ ਆ ਅੱਜ ਮੋਟੇ।
ਪਹਿਲਾਂ ਪਤਲੇ ਕਿਉਂ ਲਏ? ਵਿਆਹ ਤੇ ਸਿਆਲ ਚ ਈ ਆ ਅੱਗੇ ਵੀ। ਲੈ ਵੀ ਕੱਪੜਿਆਂ ਦਾ ਈ ਨਹੀਂ ਸਿਲਸਿਲਾ ਮੁੱਕਣ ਡਿਆ, ਕੱਪੜਿਆਂ ਦਾ ਈ ਸਿਲਸਿਲਾ ਨਹੀਂ ਮੁੱਕਣ ਡਿਆ। ਮੈਂ ਵੇਖਿਆ ਕਿ ਨਹੀਂ ਤੇ ਮੇਰੀ ਆਊਟਫਿਟ ਮੈਂ ਚੈੱਕ ਈ ਨਹੀਂ ਕਰਦਾ, ਮੈਂ ਹਰ ਵਲੌਗ 'ਚ ਦਿਖਦਾ ਨਹੀਂ ਮੈਂ ਕਿੱਦਾਂ ਦਾ ਲੱਗਦਾ ਵਾਂ। ਪਜਾਮਾ ਟੀ-ਸ਼ਰਟ ਹੈ। ਚਲੋ ਫਿਰ ਚੱਲੀਏ ਮੰਮੀ ਹੁਣ। ਨਾ ਹੁਣ ਧੁੱਪੇ ਸੌਂ ਜਾਓ ਹੁਣ, ਮੰਮੀ ਚੱਲ ਚੱਲੀ ਆ, ਘਰ ਦੇ ਘਰ ਨਹੀਂ, ਸਾਨੂੰ ਕਿਸੇ ਦਾ ਡਰ ਨਹੀਂ, ਹਨਾ? ਕਦੋਂ ਦੀ ਵੇਖਣ ਡਈ ਆਂਟੀ ਵੀ ਜਾਣ ਈ ਨਹੀਂ ਡਈ, ਜਾਣ ਈ ਨਹੀਂ ਡਈ। ਆ ਵਧੀਆ ਜੁਗਾੜ ਕਿ ਨਹੀਂ ਰੂੰ ਰਾਂ ਪਿੰਜਣ ਵਾਲਾ?
रुई का पिंजाई क्या बनाना है?
ਸਿਰਹਾਣਾ।
40 रुपए।
1 ਕਿਲੋ ਦੇ?
हाँ जी, सिरहाने का।
اک تے دیسی روں آ، تے اک دوجا وی آ اوہدے نال دا پولا جیہا وی۔
ठीक है, सब पींज देंगे।
ہیں؟
बना देंगे।
نہیں، سرہانے بنا کے کھڑنے آ کہ آپاں روں ای پنجا کے کھڑنا؟
ایہنوں روں دے جانا، ایہنے پنج بھر دینے، مڑ کے لے جاں گے۔ ہے نا؟
چلو کڈھو فیر کے۔ آہ پنجیا آ روں آ؟
नहीं, पींजना पड़ता फिर पींजना पड़ता है।
ہے۔ اچھا، یہ پینجنا ہے ابھی۔
कोई लेते मशीन लगा है ना।
کس کے ساتھ پینجتے ہو؟ اچھا، اس میں ڈال دیتے ہو، پینج کے باہر آ جاتا ہے؟ پینج کے باہر آ جاتا ہے۔ آ وے ممی، آہ دا کی بنیا؟
ایہہ دیسی روں آ، آہ دیسی ہے۔
ठीक है।
یہ بھی پینج سکتے ہو؟ کی ہوندا وا؟
नहीं, नहीं, इसको भी पिंजाई करेंगे।
دونوں کو پنجائی کرنی ہے۔
दोनों को पिंजाई करेंगे।
ابھی اس کو ابھی کی کہندے اوہنوں، تولے گا؟
हाँ, तोलेंगे ना।
چلو ٹھیک ہے، پھر چلیں۔ کور تو دے دو، کور۔ ایہہ کر دو پنجائی وچارے دی۔ ادھر تولا تلائی ہوئے گی ہے نا ابھی۔
سرہانے تے کنا پیندا وا؟
देखिए, सिरहाने में ये तो लग जाएगा आपको, क्या कहते हैं, लगभग 3 पाव से ज़्यादा लगेगा, किलो से थोड़ा सा कट लगेगा।
हाँ, किलो मत डालना, भारी हो जाता है।
वो हम खुद कम कर।
सिरहाना को पोला करना है और उसको वो रखना है, छोटा रखना है, बड़ा नहीं करना, वो नेक को पेन होता है, मतलब गर्दन को दर्द होता है।
हाँ, पतला कर देंगे।
हाँ, उसको पतला करने का है। کنے کلو آ؟ اس میں ڈالتے ہو، کیسے کرتے ہو پنجائی اس کی؟
इंजन जब चलते हैं ना।
ہاں، ادھر ڈالتے ہو؟ کدھر ڈالتے ہو؟ اس میں رکھ کے، اس میں ڈال کے ادھر سے نکالتے ہو۔ اچھا، ایہدے چ پنجیا ہویا روں پیا۔
पतला हो जाएगा तो हम
تہاڈی بھلی ہو جے۔
तीन पहिया इनके बनते हैं, उनका नहीं बनते।
ਪਹੁੰਚ ਗਈ ਆ ਮੰਮੀ ਦੁਕਾਨ ਤੇ। ਇਹ ਹੁਣ ਤੁਸੀਂ ਅੰਦਰੋਂ ਮੁੜੇ ਹੋ, ਅੰਦਰੋਂ ਕਿ ਮੁੜੇ? ਬੁੱਢੜੀਏ, ਜੋ ਕੋ ਹੈਗਾ ਕੱਢ ਦੇ।
ਆ ਫੜਾ ਫੋਨ।
ਫੋਨ, ਜੋ ਕੋ ਹੈਗਾ ਕੱਢ ਦੇ।
ਇੰਨੀ ਡਰਦੀ ਵੀ ਨਹੀਂ ਮੈਂ।
ਹਾਂ, ਜਿੱਦਣ ਪਿਸਤੌਲ ਲੈ ਕੇ ਆਇਆ ਨਾ ਮੈਂ ਏਦਾਂ, ਤੇ ਵੇਖੀਂ ਕਿੱਦਾਂ ਰੰਗ ਉੱਡਦੇ ਆ। ਏਦਾਂ ਪਾਣੀ ਵਾਲਾ ਲੈਣ ਦਾ ਪਤਾ ਨਹੀਂ ਲੱਗਣਾ ਮੈਂ ਕੀ ਬੋਲਣਾ।
ਲਫਾਫਾ ਲਈਏ ਉਹਦੇ ਨਾਲ ਸਲਵਾਰਾਂ।
ਉਹਦਾ ਵਾਕਿਆ ਕਿਸੇ ਦਿਨ ਲੈ ਗਏ ਆ।
ਆ ਬੁੱਢੜੀ ਨੂੰ ਡਰਾਓ।
ਬੁੱਢੜੀ ਨੂੰ ਡਰਾਓ।
ਹਾਂ, ਇਹਨੂੰ ਬਾਅਦ 'ਚ ਕੋਈ ਲੱਭਣਾ ਵੀ ਨਹੀਂ ਇੱਥੋਂ ਛੇਤੀ ਕੀਤੇ। ਇਹਨੇ ਕਹਿਣਾ, "ਪੁੱਤ ਚੁੰਨੀਆਂ ਹੀ ਲੈ ਜਾ ਇੱਥੋਂ ਚੁੱਕ ਕੇ।"
ਆ ਲੈ ਜਾ। ਹਾਂ। ਅੱਛਾ, ਹੋਰ ਸੁਣਾ ਪੁੱਤ।
ਵਧੀਆ ਵਧੀਆ, ਠੀਕ ਠਾਕ। ਤੁਸੀਂ ਸੁਣਾਓ ਕਿੱਦਾਂ? ਠੀਕ ਠਾਕ ਜੇ?
ਠੀਕ ਹੈ।
ਲਈ ਜਾਂਦੇ ਨਜ਼ਾਰੇ ਤੇ ਕੁਰਸੀ ਤੇ ਬਹਿ ਕੇ।
ਨਜ਼ਾਰੇ ਕਾਹਦੇ ਭਰਾਵਾ, ਠਰ ਜਾਂਦੀ ਆ ਹੁਣ।
ਤੇ ਦੱਸ, ਤੇ ਕਪੜੇ ਦੀ ਤੁਹਾਡੀ ਦੁਕਾਨ ਤੇ ਕੋਈ ਕੋਟੀ ਕਾਟੀ ਸੀ ਕੇ ਪਾ, ਕੋਈ ਲੋਈ ਲਾਈ ਲੈ ਤੇ ਬੇਬੇ।
ਲੋਈਆਂ ਵੀ ਬੜੀਆਂ ਵੇਖ ਲਈਆਂ, ਕੋਟੀਆਂ ਵੀ ਪਾਈਆਂ, ਪਰ ਕਾਹਦੀ ਠੰਡ ਲੱਗੀ।
ਤੇ ਭਾਪੇ ਨਾਲ ਲੜ ਪਿਆ ਕਰ, ਫੇਰ ਗਰਮ ਹੋ ਜਾਇਆ ਕਰੇਂਗੀ।
ہیں؟
ਲੜਾਈ ਵਾਲਾ ਵੀ ਇੱਥੇ ਕੋਈ ਲੱਭਦਾ ਕਰਾਂ।
ਦੰਦ ਕਿੱਥੇ ਆ?
ਦੰਦ ਚਲ ਗਏ ਆ।
ਉਹ ਤੁਹਾਡੀ ਭਲੀ, ਲਾਏ ਵੀ ਨਹੀਂ ਆ? ਉਹ ਲਵਾ ਛੱਡੋਗੇ।
ਹੁਣ ਮੇਰੇ ਪੁੱਤ ਜੋਤੀ ਨੇ ਲਵਾ ਕੇ
ਲਵਾ ਦਾਂਗੇ, ਦੰਦ ਲਵਾ ਦਿੰਦੇ ਆ। ਚਲੋ, ਹੋਰ ਦੱਸੋ ਤੁਸੀਂ।
ਹੋਰ ਸੁਣਾ।
ਵਧੀਆ, ਠੀਕ ਠਾਕ ਆ। ਮੰਮੀ ਕਹਿੰਦੀ ਜਾਣਾ ਵਾ ਭਿੰਦੇ ਭਾਈ ਦੀ ਦੁਕਾਨੇ ਤੇ ਨਵਾਂ ਸਮਾਨ ਆਇਆ ਤੇ ਵੀਡੀਓ ਬਣਾਉਣੀ ਆ, ਚੱਲੀਏ। ਮੈਨੂੰ ਲੈ ਆਈ ਆ ਬਾਕੀ ਤਾਂ ਕਰਕੇ।
ਹੁਣ ਭਿੰਦਾ ਕਿੱਥੇ ਈ?
ਮੈਨੂੰ ਕੀ ਪਤਾ, ਮੁੰਡਾ ਤੁਹਾਡਾ ਤੇ ਮੈਨੂੰ ਪੁੱਛਣ ਡੇ ਤੇ।
ਮਾਮਾ ਤੇਰਾ।
ਮਾਮਾ ਮੇਰਾ ਤੇ ਤੁਸੀਂ ਆਣਾ ਮੰਮੀ ਲੈਣ ਤੇ ਕੋਰ ਆਏ ਆ, ਸੂਟ ਖਿਲਾਰ ਲਿਆ ਫੇਰ।
ਨਹੀਂ, ਇਹ ਵੀ ਲੈਣਾ ਵਾ।
ਇਹ ਕਾਹਦੇ ਲਈ ਲੈਣਾ ਹੁਣ?
ਖਾਦੀ ਚ ਈ ਲੈਣੀ ਆ। ਹਾਂ।
ਆਹ ਕਲਰ ਸੋਹਣਾ ਪਰ ਗਾਜਰੀ ਗਾਜਰੀ ਜਿਹਾ ਨਾ। ਇਹ ਕੀ ਆ? ਸ਼ਨੀਲ ਜਿਹੀ ਲੱਗਦੀ ਮੈਨੂੰ, ਹਨਾ?
ਸ਼ਰਟ ਵਾ, ਹਾਂ।
ਉਹ ਸ਼ਰਟ ਤੇ ਮੈਨੂੰ ਪਤਾ ਵਾ, ਕੱਪੜੇ ਦੀ ਗੱਲ ਕਰਨ ਡਿਆ, ਸ਼ਨੀਲ ਜਿਹੀ ਆ।
ਸ਼ਨੀਲ ਵਾ, ਹਾਂ।
ਸ਼ਨੀਲ।
ਆ ਦੇ ਦੇ ਬੇਟਾ।
ਕਿੰਨੇ? ਢਾਈ?
3।
ਆਂਟੀ, करवा लो ना।
3 ਮੀਟਰ।
करो फिर जब निकलते ले।
ਨਹੀਂ ਖਰੀਦਿਆ।
ਮੰਮੀ ਕਿਸੇ ਦਾ ਖਰੀਦਿਆ ਹੀ ਨਾ ਖੋਹ ਖਾ ਲਿਓ।
ਨਹੀਂ ਖਰੀਦਿਆ।
ਜਿਹੜਾ ਕੋਈ ਨਹੀਂ ਲੈਂਦਾ, ਉਹ ਤੁਸੀਂ ਖਰੀਦ ਲੈਂਦੇ ਇੱਥੋਂ।
ਆਹ ਸ਼ਰਟ ਪੀਸ ਆ ਨਾ? ਕਿੰਨੇ ਦੇ ਮੀਟਰ ਆ?
ਕਿੰਨਾ ਕਿੰਨੇ ਰੁਪਏ ਮੀਟਰ ਆ?
1000 ਦੀ ਸ਼ਰਟ।
ਕਿਰਨਾ ਕਿੰਨੇ ਰੁਪਏ ਮੀਟਰ ਵਾ ਗਈ? ਕਿਰਨਾ ਮਾਸੀ।
ਇਹਦੇ ਹੋਰ ਵੀ ਕੱਪੜੇ ਹੁਣ ਏਦਾਂ ਦੇ ਹੀ ਆ ਭਰਾਵਾ, ਆ ਗਏ।
ਨਹੀਂ, ਪਰ ਆਹ ਕਿੱਦਾਂ ਬਣ ਜੂ ਇਹਦਾ?
ਵੇਖੀਂ ਭਲਾ ਇੱਥੇ ਹੋਰ ਰੰਗ।
ਚੁੰਨੀ ਦਾ ਲੱਗਣ ਡਿਆ ਮੈਨੂੰ ਤਾਂ ਕੱਪੜਾ।
ਲੈ ਆ, ਲੈ ਆ ਹੋਰ। ਹਾਂ, ਜਿਹੜਾ ਵੇਖਣ ਡਈ ਆ।
ਇਹ ਕੀ ਆ?
ਸ਼ਾਲ। ਲੈ ਆ।
ਓਯੋ।
ਏਦਾਂ ਨਹੀਂ ਹੁੰਦਾ, ਤੈਨੂੰ ਹੀ ਲਵਾਉਣਾ ਮੈਂ।
ਹਟ।
ਕਿੱਥੇ ਹੈਗਾ ਭਿੰਦਾ?
ਭਿੰਦਾ ਤਾਈਓ ਤਾਂ ਫੋਨ ਨਹੀਂ ਚੁੱਕਦਾ, ਉਹਨੂੰ ਪਤਾ ਲੱਗ
ਵਿਆਹ ਨਹੀਂ ਆ, ਦੁਕਾਨ ਤੇ ਆ ਦੂਜੀ ਤੇ।
ਵਿਆਹ ਕੇ। ਮੰਮੀ ਮੈਨੂੰ ਤੇ ਐਂ ਕਹਿੰਦੀ, ਆਹ ਵੇ ਜਿੱਦਾਂ ਮੈਂ ਲੈਣੇ ਹੁੰਦੇ ਜੋਤੀ, ਆਹ ਵੇ। ਨਾ ਪਤਾ ਨਾ ਥੋਹ, ਲੈ ਦੇ ਪਾਪਾ ਉਹ, ਮੇਰਾ ਤੇ ਉਹ ਹਾਲ ਆ।
ਰੰਗ ਲਿਆਉਣ ਡਈ ਆ ਤੂੰ।
ਕਲਰ ਤੁਸੀਂ ਵੇਖ ਲੈਣਾ।
ਤੁਹਾਨੂੰ ਕੁੱਖ ਸਮਝ ਨਹੀਂ ਪੈਣ ਡਈ। ਕੱਪੜਾ ਮੈਨੂੰ ਪਤਾ ਹੀ ਆ। ਕੋਈ ਹੋਰ ਰੰਗ ਲਿਆ।
ਕੀ ਹੋ ਗਿਆ?
ਆਹ ਕਿੰਨੇ ਦਾ ਵਾ?
ਤੁਸੀਂ ਕਿਉਂ ਮੇਰੇ ਮਰੀ ਜਾਂਦੇ?
ਇਹ 1200, 1300 ਦਾ ਹੋਣਾ। 1200, 1250।
1250 ਆ ਵੀ ਲੱਗਾ ਰੇਟ। 300 ਦਾ ਨਹੀਂ, 1200, 1250 ਕਿਹਾ ਉਹਨਾਂ ਨੇ।
ਤੁਸੀਂ ਦੇਖ ਲਓ 2 ਮਿੰਟ।
ਦੀਦੀ ਆਉਣ ਡਈ, ਦੀਦੀ ਕੋ ਦੀਦੀ ਦੀ ਦੀਦੀ ਦੀ ਵੇਟ ਨਹੀਂ ਨਾ ਹੋਣ ਡਈ ਇੱਧਰ।
ਸੋਹਣਾ ਵਾ ਇਹ। ਲੈਣਾ ਵਾ? ਹਾਂ। ਹਾਂ, ਲਿਆਈ ਆ ਹਰਿਆ ਜਿਹਾ।
ਕੀ ਵੇਖਾਂ ਇਹਨਾਂ ਦਾ ਮੈਂ? ਨਾ ਮੈਨੂੰ ਆਹ ਪਸੰਦ ਆਇਆ, ਨਾ ਮੈਨੂੰ ਆਹ ਪਸੰਦ ਆਇਆ।
ہے بھابی؟ ਆਹ ਇੰਨੇ ਕੀ ਕਰਨੇ ਆ ਤੁਸੀਂ ਇੰਨੇ ਲੈ ਲੈ ਕੇ? اک اوہ ہو گیا، اک اوہ ہو گیا۔ مینوں وکھاؤن ڈئے نا، آہ ویکھو جداں میں لینے ہوندے۔
ایہدے نال تاں اپنے کول ہیگا، پچھلے سال نہیں لیا آپاں؟ یلو کلر دا وکھریا ہے نا، ایہو ڈیزائن اوہدا وی آ نکر والا۔
جو لینا وا تسیں اوہ لؤ ہاں ممی۔
آہ لا دے سوٹ اک۔
جیہڑی چیز لینی اوہ لؤ۔
آہ لائی اک سوٹ۔
اک مینوں نا بڈھیاں دی ایہہ گل نہیں سمجھ لگدی، جیہڑی چیز لینی اوہ تے لے لئی آ، ہاہ وکھائی آ ماڑا جیہا لاہ کے، ہاہ وکھائی آ لاہ کے، اک آہ وکھائی۔
کوئی پسند آ جائے تے فیر۔
فیر کی مطلب؟ جیہڑا تسیں متھ کے آئے کہ آہ چیز لینی آ، اوہی لینی آ۔
آہ ڈیزائن لیا وا اگے۔ آہ وا نواں ڈیزائن۔ آہ ہیگا وی بھارا ای اوہ، موٹا ای اوہ امن۔ زیادہ سوہنا پر۔
ممی، لین تسیں سوٹ آئے آ، کیہڑا ہور کھلارا پا کے بہہ گئے تسیں؟
آہ کنے دا وا شرن؟
میری آواز ای نہیں، گل ای نہیں سننی ہن میری۔
تے پر ایہدی تے ایہدی فر چ وی بڑا فرق وا، ایہدی فر سوہنی آ۔ آہ تینوں پسند آ؟ آہ نی لینا فیر؟ آہ اکو ای آندے، ایہدے چ ہور رنگ نہیں ہیگے۔ تے جے لینا تے منگا لاں گے، منگا لاں گے بھندے کولوں۔ آہ وی بہت سوہنا وا ایہہ۔ ہیں؟ شرن، ایداں دے لیا کے دے دوگا، ایداں دا؟ کدوں، کدن؟
کدوں، کدن، کداں؟
آہ کنے دا وا؟ آہ کنے دا دسیا؟ زیادہ نہیں کم۔ شرن، آہ کنے دا وا؟
600 دا۔
ہن آہ لینا وا تے ایہدے وچ رنگ ویکھنے آ؟
نہیں، رہن دو، فیر آپاں اوہ چ ویکھ لاں گے۔
اوہدے چ آ رہن دئیے؟ کدن نوں لیا کے دؤ گے؟ سوموار نوں؟ ٹھیک آ۔
ایہہ لے جاؤ۔ ہو سکدا نہ کوئی ملے، مڑ کے وی جاوے۔
آہ کم چنگا ای او۔ آہ وی ویچ تا تے آ گیا، ٹھیک آ، نہیں تے آہ تے وکیا ہویا۔
آپاں فیر ہور کوئی ویکھ لاں گے۔ کوئی ہور آرٹیکل ویکھ لاں گے۔
تینوں آہ پسند نہیں؟
نہیں، ٹھیک آ۔
آ پیا۔
آ پیا اے۔
پسند جیہا ای آ، ٹھیک جیہا ای آ۔ شرن، ایتھے اک کپڑا 3 میٹر۔
جیہڑا لیا وا، تے ممی نے اوتھوں ککھ نہیں لیا۔ اوہدے ادھا گھنٹہ اوتھے لا کے تے ہن ادھا گھنٹہ ایتھے لاؤنا تے لیا ککھ وی نہیں آ۔ تے کنے وجے دے آئے آ ممی آپاں؟ پورا پتا 1 وجے آئے۔ تے لیا ککھ وی نہیں آ تے 3، 3:30 ہو گئے آ۔ میں آکھاں کیہدی دکان چ وڑدے جاندے، بعد پتا لگا تے بھاؤ۔
چیتا بھل گیا ہووے۔
نہیں، چیتا نہیں بھل گیا، مینوں پتا نہیں اے دکان دا۔ تے توں ایدھر، آہو، نہیں پتا مینوں وی ایدھر آ گئی دکان۔ مینوں آکھی جاندے اسیں شبے کول جانا وا۔ اچھا۔ تے میں گانہہ لئی جانا گڈی، کہندی ایتھے لا دیو گڈی وی آہ دکان وا۔ میں تے ہن ویکھی۔ ودھائیاں تہانوں نویں دکان دیاں بہت بہت۔
لیساں لوساں سب رکھ لئیاں۔
سب کجھ رکھ لیا وا۔
نالے سٹچنگ کراؤ، نالے لیساں لؤ، نالے چنیاں لواؤ، نالے سوٹ سواؤ۔
نالے چھل لواؤ۔
ਛਿੱਲ ਨਹੀਂ ਲਾਹੁੰਦੇ।
ਛਿੱਲ।
ਗਰੰਟੀ ਜੇ।
ਨਹੀਂ।
ਬੁਟੀਕ ਵਾਲੇ ਨੂੰ ਪੁੱਛ ਕੇ ਵੇਖ ਲਓ ਆਪ।
ਉਹ ਨਹੀਂ ਭਰਾਵਾ, ਸੰਡਿਆ।
ਨਾਲੇ ਉਹਨਾਂ ਨੇ ਹੱਥ ਜੋੜ ਜੋੜ ਕੇ ਦੁਕਾਨ ਬਣਾਈ ਐ ਹੁਣ।
ਨਹੀਂ, ਨਹੀਂ, ਵਧੀਆ, ਵਧੀਆ।
ਉਹ ਆਪ ਕਹਿੰਦੀਆਂ ਰਹੀਆਂ ਵਾ ਵੀ ਭਾਜੀ ਦੁਕਾਨ ਖੋਲੋ, ਪਹਿਲਾਂ ਵਾਂਗੂ ਖੋਲੋ। ਮੈਂ ਲੋ ਹੁਣ ਹੋ ਗਈ ਜੀ।
ਨਹੀਂ, ਨਹੀਂ, ਚਲੋ ਵਧੀਆ।
ਸਲਵਾਰਾਂ।
ਕਿਹੜੀਆਂ ਸਲਵਾਰਾਂ?
ਇਹਨਾਂ ਨਾਲ ਦੀਆਂ, ਤਿੰਨਾਂ ਕਮੀਜ਼ਾਂ ਨਾਲ ਦੀਆਂ।
ਇਹਨਾਂ ਦੋਵਾਂ ਦੇ ਤੁਹਾਨੂੰ ਪਲਾਜੋ ਮਿਲਣੇ ਆ।
ਇਹਦੀ ਸਲਵਾਰ ਆ।
ਤੇ ਇਹਦਾ ਜਿਹੜਾ ਵਾ, ਇਹਦੀ ਸਲਵਾਰ ਕਿਹੜੇ ਰੰਗ ਦੀ ਸੀ?
ਕਿੰਨੀ?
ਭਾਜੀ, ਦੁਕਾਨ ਤੇ ਵਿਖਾਵਾਂ ਮੈਂ ਕਿੱਧਰੋਂ ਸ਼ੁਰੂ ਹੁੰਦੀ, ਕੀ ਦੁਕਾਨ ਦਾ ਨਾਂ? ਦੁਕਾਨ ਇਹ ਹੈਗੀ ਆ ਭਿੰਦੇ ਦੇ ਨਾਲ ਦੀ ਦੁਕਾਨ, ਹਰਮਨ ਦੁਪੱਟਾ ਸੈਂਟਰ, ਇੱਥੋਂ ਮੇਨ ਬਾਜ਼ਾਰ ਦੀ ਐਂਟਰੈਂਸ ਤੋਂ ਗੁਰਦੁਆਰਾ ਸਾਹਿਬ ਤੇ ਸੰਧੂ ਬੁਟੀਕ ਤੇ ਲੈਸ ਹਾਊਸ ਆ ਜੀ ਦੁਕਾਨ। ਇਹ ਲੱਗਦੇ ਕਿੱਥੇ ਆ? ਆਹ ਲਟਕਣ ਜਿਹੇ ਕਿੱਥੇ ਲੱਗਦੇ ਆ?
ਇਹ ਕਮੀਜ਼ਾਂ ਨੂੰ।
ਮੈਂ ਉਦੋਂ ਦਾ ਪਤਾ ਕੀ ਸੋਚੀ ਜਾਂਦਾ ਵਾਂ, ਇਹ ਕੰਨਾਂ 'ਚ ਪਾਉਣ ਵਾਲੇ ਆ। ਮੈਂ ਉਦੋਂ ਦਾ ਇਹੋ ਸੋਚਣ ਡਿਆ ਵਾਂ।
4 ਮੀਟਰ ਨਾ ਹੈਂ? ਸੂਟ ਦੀ।
ਉਸਤਾਦ ਤਾਂ
ਨਹੀਂ, ਚਾਕਾਂ ਤੇ ਹੀ, ਚਾਕਾਂ ਤੇ ਹੀ ਬਸ, ਚਾਕਾਂ ਤੇ ਹੀ।
ਉਸਤਾਦ ਤਾਨੀ ਆ ਸਾਰੀ ਦਿਹਾੜੀ ਤੂੰ ਬੁੱਢੀਆਂ ਦੇ ਨਾਲ ਜਿੱਦਾਂ।
ਆਵੇ, ਆਹ ਚੁੰਨੀ ਚ ਲਾਉਣੀ ਆ ਇਹਦੇ ਨਾਲ ਦੀ ਕਿ ਨਹੀਂ? ਆਵੇ। ਆਹ ਵਾ ਗਈਆਂ ਤੇ ਇੱਕ ਹੋਰ ਵਾ, ਟਿੱਕੀਆਂ ਜਿਹੀਆਂ ਵਿਖਾਈਂ ਮੰਨੂ, ਇੱਧਰ ਆਈਂ ਮੰਨੂ। ਆਹ ਟਿੱਕੀਆਂ ਜਿਹੀਆਂ ਲਾ ਕੇ ਲਿਆਈਂ।
ਮੈਂ ਕੀ ਹੋ ਗਿਆ?
ਮੈਂ ਕਿਹਾ ਕੀ ਹੋਇਆ, ਮੈਨੂੰ ਆਪ ਨਹੀਂ ਸਮਝ ਲੱਗੀ। ਮੈਂ ਅਮਨ, ਅਮਨ ਨੂੰ ਕੀ ਹੋ ਗਿਆ?
ਸ਼ਾਪਿੰਗ ਕਰਨ ਨਿਕਲੇ ਅਸੀਂ, ਲਿਆ ਕੁਛ ਨਹੀਂ, ਬਸ ਪਹਿਲੇ ਦਿੱਤੇ ਸੂਟ ਚੁੱਕੇ।
ਲਿਆ ਕਿਉਂ ਨਹੀਂ ਆ?
ਜਿਹੜਾ ਨਵਾਂ ਲੈਣ ਆਏ ਉਹ
ਨਵਾਂ ਵੀ ਲੈ ਲਿਆ ਵਾ।
ਆ ਫੇਰ ਤੁਰ ਕੇ ਤੇ 4, 4:30 ਵੱਜ ਗਏ ਤੇ ਘਰ ਨੂੰ ਚੱਲੇ ਹੁਣ।
ਭਰਾਵਾ ਲਿਆ ਨਹੀਂ, ਦੱਸ ਲੈਂਦੇ ਚਿਰ ਲੱਗਦਾ ਵਾ।
ਪਤਾ ਨਹੀਂ, ਬਸ 2 ਮਿੰਟ ਲੱਗਣੇ, 2 ਮਿੰਟ ਲੱਗਣੇ ਕਰਕੇ ਮੰਮੀ
ਤਿੰਨ ਥਾਵਾਂ ਤੇ ਗਏ ਆ।
ਤੇ ਇੱਕ ਨਾ ਹੋਰ ਚੀਜ਼ ਵੀ ਜਿਹੜਾ ਬੰਦਾ ਗੱਡੀ ਚਲਾਉਣ ਡਿਆ, ਜਿਹੜਾ ਬੰਦਾ ਐਸ ਸੀਟ ਤੇ ਬੈਠਾ ਨਾ, ਜੇ ਕਿਤੇ ਨਾ ਨਾ ਹੋਵੇ ਤੇ ਇੱਧਰਲਾ ਡਰਾਈਵਰ ਪਤਾ ਨਹੀਂ ਕਿੱਦਾਂ ਗੱਡੀ ਚਲਾਵੇ। ਸੱਚੀ ਗੱਲ ਵਾ। ਹੁਣ ਮੈਨੂੰ ਥੋੜੀ ਦਿਖਣ ਡਈ ਉਹ ਗਾੜੀਓਂ ਬੱਸ ਆਉਣ ਡਈ ਆ। ਮੰਮੀ, ਤੁਹਾਨੂੰ ਦਿਖਣ ਡਈ ਆ, ਹੈਨਾ? ਮੈਨੂੰ ਨਹੀਂ ਪਤਾ ਲੱਗਣ ਡਿਆ ਵੀ ਆਹ
ਜੇ ਮਾਸਾ ਭੋਰਾ ਲਾਗੇ ਦੱਸ ਦਿੰਦੀ ਤੇ।
ਇਹ ਕਰ, ਤੂੰ ਤਾਂ ਡਰਾ ਹੀ ਦਿੰਦੇ ਆ। ਆਹ ਹਾਏ ਹਾਏ, ਉਧਰ ਟਰੱਕ ਆਉਣ ਡਿਆ, ਹਾਏ ਹਾਏ, ਇਧਰੋਂ ਬੱਸ ਆਉਣ ਡਈ ਤੇ ਆਉਣ ਡੇ। ਹੁਣ ਸਾਨੂੰ ਮੰਮੀ ਵੇਖ ਕੇ ਆਹ ਆਂਟੀ ਕਰਨੀ, ਹਾਏ ਹਾਏ, ਮਗਰੋਂ ਕਾਰ ਆਉਣ ਡਈ। ਮੈਂ ਉਦੋਂ ਗੱਲ ਕਰਨ ਡਿਆ ਵੀ ਮੈਂ ਸ਼ਦਾਈ ਇੱਥੇ ਆਹ ਸਟੀਅਰਿੰਗ ਤੇ ਬੈਠਾ ਬੰਦਾ ਸ਼ਦਾਈ ਆ, ਇੱਧਰਲੇ ਬੰਨੇ ਜਿਹੜਾ ਬੰਦਾ ਬੈਠਾ ਜੇ ਨਾ ਹੋਵੇ ਨਾ ਤਾਂ ਗੱਡੀ ਨਾ ਚੱਲੇ ਕਿਤੇ। ਆਹੋ। ਆਹ ਸ਼ਾਪਿੰਗ ਸ਼ੂਪਿੰਗ ਜਿਹੀ ਹੋ ਗਈ ਆ ਤੇ ਹੁਣ ਪਤਾ ਨਹੀਂ ਏਦਾਂ ਵਾਲੀ ਮਿੰਨੀ ਸ਼ਾਪਿੰਗ ਕਿੰਨੀ ਕੁ ਹੋਣੀ ਆ ਹਲੇ ਵਿਆਹ ਤੱਕ। ਇਹ ਤੇ ਹੁਣ ਜਦੋਂ ਵਿਆਹ ਉਦੋਂ ਹੀ ਕੰਮ ਰੁਕਣਾ ਵਾ। ਹਲੇ ਤੇ ਸਾਡੀ ਮਾਸੀ ਨੇ ਆਉਣਾ ਅਮਰੀਕਾ ਵਾਲੀ ਨੇ।
ਹਲੇ ਤੇ ਸ਼ਾਪਿੰਗਾਂ ਉਦੋਂ ਹੋਣੀਆਂ।
ਅਸਲੀ ਸ਼ਾਪਿੰਗਾਂ ਤੇ ਉਦੋਂ ਹੋਣੀਆਂ ਵਾ।
ਆਹੋ, ਹਲੇ ਤੇ ਸ਼ਾਪਿੰਗਾਂ ਉਦੋਂ ਹੋਣੀਆਂ।
ਸ਼ਾਪਿੰਗ ਤੇ ਸ਼ਾਪਿੰਗ ਉਦੋਂ ਹੋਣੀ ਆ।
ਹਲੇ ਬੰਬੇ ਵਾਲੀ ਮਾਸੀ ਆਉਣੀ।
ਮਾਸੀਆਂ, ਸੂਟਾਂ ਵਾਲੀਆਂ ਮਾਸੀਆਂ ਆਉਣੀਆਂ ਸਾਡੀਆਂ।
ਹਲੇ ਪਹਿਲਾਂ ਬੰਬੇ ਵਾਲੀ ਆ ਜਾਣੀ, ਫੇਰ ਅਮਰੀਕਾ ਵਾਲੀ ਆ ਜਾਣੀ ਆ, ਫੇਰ ਸਾਡਾ ਮੋਨੂ ਵੀ ਆ ਜਾਣਾ।
ਬਸ ਰਹਿ ਗਿਆ ਮਹੀਨਾ ਇੱਕ, ਫੇਰ ਪਰੌਣੇ ਸਟਾਰਟ ਹੋ ਜਾਣੇ ਆਉਣੇ। ਚਲੋ।
ਸਭ ਤੋਂ ਪਹਿਲਾਂ ਮੋਨੂ ਨੇ ਆਉਣਾ।
ਅੱਜ ਦੀ ਸ਼ਾਪਿੰਗ ਹੋ ਗਈ ਡਨ ਤੇ ਅਗਲੀ ਸ਼ਾਪਿੰਗ ਤੇ ਮਿਲਾਂਗੇ। ਅਗਲੀ ਸ਼ਾਪਿੰਗ 'ਚ ਹੁਣ ਪਤਾ ਲੱਗੂ ਕੀ ਸ਼ਾਪ ਕੀਤਾ ਤੇ ਕੀ ਨਹੀਂ। ਧੰਨਵਾਦ ਸਾਰਿਆਂ ਦਾ।